ਅੰਗੂਠੇ ਤੇ ਮਹਾਰਾਜ ਨੇ ਆਹ ਵੇਖੋ ਕਿਵੇਂ ਮਿਹਰ ਕੀਤੀ ਆ, ਅੰਗੂਠੇ ਦੀ ਫੋਟੋ ਖਿੱਚੀ ਆ। ਵੇਖੋ ਜੀ, ਪੂਰੇ ਨਹੁੰ ਹੁਣ ਇਹਦੇ ਲਾਲ ਨੇ। ਪਹਿਲੇ ਦਿਨ ਦੇਖ ਕੇ ਐਂ ਲੱਗਦਾ ਸੀਗਾ ਵੀ ਜਿਵੇਂ ਇਹਦਾ ਅੰਗੂਠਾ ਜਿਹੜਾ ਨਹੁੰ ਜਿਹੜਾ ਮਾਸ ਹੈ ਇਹ ਛੱਡ ਚੁੱਕਾ ਆ। ਆਹ ਉਂਗਲਾਂ ਇਹਦੀਆਂ ਸਭ ਚੱਲਦੀਆਂ ਪਈਆਂ ਨੇ। ਆਹ ਦੇਖੋ, ਇਹ ਫਰੋਸਟ ਬਾਈਟ ਦਾ ਇੱਕ ਦਿਨ ਬਾਅਦ ਦਾ ਇਹ ਇਲਾਜ ਹੈ, ਗੁਰੂ ਮਹਾਰਾਜ ਦੇ ਅੱਗੇ ਕੀਤੀ ਹੋਈ ਅਰਦਾਸ ਕਰਕੇ ਤੇ ਸੰਤਾਂ ਦਾ ਬਚਨ ਮੰਨਣ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਆਪ ਜੀ ਦੇ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਕੌਤਕ ਸਾਂਝਾ ਕਰਨਾ ਚਾਹੁੰਦਾ ਹਾਂ, ਜੋ ਗੁਰੂ ਸਾਹਿਬਾਨ ਦੀ ਕਿਰਪਾ ਨਾਲ ਮੇਰੀਆਂ ਅੱਖਾਂ ਦੇ ਸਾਹਮਣੇ ਵਾਪਰਿਆ ਆ। ਤੇ ਸਾਡੇ ਇੱਕ ਭੈਣ ਜੀ ਸ਼ਹੀਦੀ ਸਮਾਗਮ ਵਿੱਚ, ਜਿੱਥੇ ਸੰਤ ਗੁਰਮੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਦੀ ਨਿਗਰਾਨੀ ਵਿੱਚ ਸ਼ਹੀਦੀ ਸਮਾਗਮ ਹੋ ਰਹੇ ਸੀ ਬਰੈਂਪਟਨ ਦੇ ਵਿੱਚ, ਤੇ ਉੱਥੇ ਜੀ ਇਹ ਭੈਣ ਜੀ ਗਏ ਸੀਗੇ ਤੇ ਮੇਰੇ ਨਾਲ ਹੀ ਸਨ ਤੇ ਇਹ ਸੇਵਾ ਕਰ ਰਹੇ ਸੀਗੇ। ਇੱਕ ਦਿਨ ਹੋ ਗਿਆ ਸੀ ਸੇਵਾ ਕਰਦਿਆਂ ਨੂੰ। ਤੇ ਦੂਜੇ ਦਿਨ ਜਿਹੜਾ ਇਹਦਾ ਭਰਾ ਦਾ ਫੋਨ ਆਉਂਦਾ ਆ, ਜਿਹੜਾ ਕਿ ਮੌਂਟਰੀਅਲ ਗਿਆ ਸੀਗਾ ਘੁੰਮਣ ਫਿਰਨ ਯਾਰਾਂ ਦੋਸਤਾਂ ਦੇ ਨਾਲ, ਤੇ ਅੱਧੀ ਰਾਤ ਨੂੰ ਗਵਾਚ ਗਿਆ। ਤੇ ਉਹ ਪਤਾ ਪੁਤਾ ਨਹੀਂ ਲੱਗਾ ਤੇ ਇੰਡੀਆ ਤੋਂ ਆਏ ਨੂੰ ਵੀ ਅਜੇ ਹਫ਼ਤਾ ਹੋਇਆ ਸੀਗਾ। ਤੇ ਸਰੀਰ ਜਿਹੜਾ ਆ ਝੱਲ ਨਹੀਂ ਪਾਇਆ ਇੰਨੀ ਠੰਡ ਨੂੰ ਤੇ ਥੋੜ੍ਹਾ ਬਹੁਤ ਬੇਹੋਸ਼ ਹੋ ਗਿਆ ਉੱਥੇ, ਤੇ ਹੱਥ ਜਿਹੜੇ ਨੇ ਬਰਫ਼ ਵਿੱਚ ਸੁੰਨ ਹੋ ਗਏ, ਯਾਨੀ ਕਿ ਇਹਦੇ ਹੱਥ ਫਰੀਜ਼ ਹੋ ਗਏ। ਜਿੱਦਾਂ ਆਪਣਾ ਪਾਣੀ ਤੋਂ ਬਰਫ਼ ਨਹੀਂ ਜੰਮ ਜਾਂਦੀ, ਏਦਾਂ ਇਹਦੇ ਹੱਥ ਜਿਹੜਾ ਹੈ ਖੂਨ ਇਹਦਾ ਸਾਰਾ ਜੰਮ ਗਿਆ ਤੇ ਫਰੋਸਟ ਬਾਈਟ ਕਹਿੰਦੇ ਆ ਆਪਾਂ ਇਹਨੂੰ ਇੰਗਲਿਸ਼ ਵਿੱਚ, ਵੀ ਫਰੋਸਟ ਬਾਈਟ ਹੋ ਗਈ ਇਹਦੇ। ਤੇ ਉਹ ਗੱਲ ਜਿੱਦਣ ਹੋਈ ਸੀਗੀ ਤੇ ਉਸ ਗੱਲ ਹੋਈ ਨੂੰ ਇੱਕ ਦਿਨ ਹੋ ਗਿਆ ਸੀਗਾ, ਇਹਨੇ ਪਤਾ ਨਹੀਂ ਡਰਦੇ ਨੇ ਨਹੀਂ ਦੱਸਿਆ। ਡਾਕਟਰਾਂ ਨੇ ਇਹਨੂੰ ਆਖਿਆ ਸੀ ਇਹਦੇ ਹੱਥ ਵੱਢਣੇ ਪੈਣੇ ਨੇ, ਇਹਦਾ ਹੁਣ ਇਲਾਜ ਕੋਈ ਨਹੀਂ ਹੈਗਾ, ਤੇਰੇ ਹੱਥ ਡੈੱਡ ਨੇ, ਇਹਦਾ ਕੋਈ ਇਲਾਜ ਨਹੀਂ ਹੈਗਾ। ਤੇ ਚਲੋ ਮਹਾਰਾਜ ਨੇ ਇਹ ਤੇ ਮਿਹਰ ਕੀਤੀ, ਘਰੇ ਆ ਗਿਆ। ਇਹਨੂੰ ਲੱਗਾ ਇੰਡੀਆ ਵਾਂਗੂ ਪਤਾ ਨਹੀਂ ਹਰੇ ਖੌਰੇ ਐਵੇਂ ਹੀ ਕਰਦੇ ਆ, ਤੇ ਪਰ ਅਸਲ ਵਿੱਚ ਇਹਦੇ ਹੱਥ ਵੱਢੇ ਹੀ ਜਾਣੇ ਸੀਗੇ, ਇਹਦਾ ਕੋਈ ਇਲਾਜ ਨਹੀਂ ਹੈਗਾ ਸੀਗਾ। ਇੱਥੇ ਹੋਮਲੈਸ ਪੀਪਲ ਜਿਹੜੇ ਬਾਹਰ ਰਹਿੰਦੇ, ਉਹਨਾਂ ਦੇ ਅੰਗ ਪੈਰ ਵੱਢਣੇ ਪੈਂਦੇ ਨੇ। ਤੇ ਜੀ ਇਹ ਨਾ ਘਰੇ ਆ ਗਿਆ ਤੇ ਅਗਲੇ ਦਿਨ ਆਪਣੀ ਸਿਸਟਰ ਨੂੰ ਦੱਸਦਾ ਕਿ ਕੱਲ੍ਹ ਮੈਨੂੰ ਡਾਕਟਰ ਨੇ ਇਦਾਂ ਆਖਿਆ ਸੀ, ਹੱਥ ਇਹਦੇ ਸੁੰਨ ਪਏ ਹੋਏ ਸੀ, ਇਹਨੂੰ ਕੁਝ ਨਹੀਂ ਸੀ ਮਹਿਸੂਸ ਹੋਣ ਡਿਆ। ਤੇ ਇਹਦੀ ਜਿਹੜੀ ਹੱਥਾਂ ਦੇ ਵਿੱਚ ਆ ਖੂਨ ਇੱਧਰੋਂ ਆਣ ਆਣ ਕੇ ਅੱਗੇ ਤੇ ਕੁਝ ਨਹੀਂ ਸੀ ਜਾ ਰਿਹਾ, ਐਂ ਫੁੱਲੀ ਜਾ ਰਹੀ ਸੀ ਚਮੜੀ। ਤੇ ਆਪਣੀ ਭੈਣ ਨੂੰ ਕਹਿੰਦਾ ਕਿ ਮੈਂ ਮੌਂਟਰੀਅਲ ਤੋਂ ਟੋਰਾਂਟੋ ਆਉਣਾ ਤੇ ਉੱਥੇ ਸਾਨੂੰ ਸਿੰਘਾਂ ਨੇ ਆਖਿਆ ਵੀ ਭਾਈ ਇਹਦੇ ਹੱਥ ਜਿਹੜੇ ਨੇ, ਇਹ ਕਿਹੋ ਜਿਹੀ ਗੱਲ ਹੋ ਗਈ ਹੈ, ਇੰਨਾ ਸਫ਼ਰ ਕਰਨਾ, ਪਰ ਇਹਨੂੰ ਕੁਝ ਨਹੀਂ ਸੀ ਮਹਿਸੂਸ ਹੋਣ ਡਿਆ। ਤੇ ਉਹ ਭੈਣ ਜੀ ਨੂੰ ਮੈਂ ਆਖਿਆ ਵੀ ਭਾਈ ਆਪਾਂ ਸਿੰਘਾਂ ਨਾਲ ਸਲਾਹ ਕਰਦੇ, ਤੇ ਸਿੰਘਾਂ ਨੇ ਫਿਰ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਸੰਤ ਗੁਰਮੀਤ ਸਿੰਘ ਜੀ ਨੂੰ, ਸ਼ਿਕਾਗੋ ਵਾਲਿਆਂ ਨੂੰ, ਕਿ ਮਹਾਰਾਜ ਸਾਹਿਬ ਇਦਾਂ ਗੱਲ ਹੋ ਗਈ ਹੈ ਤੇ ਆਪ ਜੀ ਕਿਰਪਾ ਕਰੋ। ਤੇ ਸੰਤ ਗੁਰਮੀਤ ਸਿੰਘ ਜੀ ਫਿਰ ਮਹਾਰਾਜ ਸਾਹਿਬ ਦੇ ਨੇੜੇ ਜਾ ਕੇ ਉੱਪਰ ਕਮਰੇ ਵਿੱਚ ਬੈਠੇ ਤੇ ਉਹਨਾਂ ਨੇ, ਭੈਣ ਜੀ ਨੇ ਜਾ ਕੇ ਸਾਹਮਣੇ ਬੇਨਤੀ ਕੀਤੀ, ਜਿਹੜੇ ਮੇਰੇ ਨਾਲ ਸੀਗੇ, ਜਿਹਦੇ ਵੀਰ ਦਾ ਇਹ ਹੱਥ ਦਾ ਫਰੋਸਟ ਬਾਈਟ ਹੋਏ ਨੂੰ ਇੱਕ ਦਿਨ ਹੋ ਚੁੱਕਾ ਸੀਗਾ, ਜਿਹਦਾ ਕੋਈ ਇਲਾਜ ਨਹੀਂ ਸੀ ਹੈਗਾ, ਇੱਕ ਦਿਨ ਪਹਿਲੇ ਜਿਹਨੂੰ ਡਾਕਟਰ ਨੇ ਆਖਤਾ ਸੀਗਾ ਕਿ ਤੇਰੇ ਹੱਥ ਵੱਢਣੇ ਨੇ, ਤੇ ਉਹਨਾਂ ਨੇ ਬੇਨਤੀ ਕੀਤੀ ਤੇ ਇਹਨੇ ਫੋਟੋਆਂ ਅੱਗੇ ਰੱਖੀਆਂ ਤੇ ਉਹ ਫੋਟੋਆਂ ਤੇ ਪੂਰੀ ਪੱਟੀ ਬੱਧੀ ਹੋਈ ਸੀਗੀ। ਤੇ ਉਹ ਬਾਅਦ ਵਿੱਚ ਆਪ ਜੀ ਨੂੰ ਦਿਖਾਉਂਦੇ ਫੋਟੋਆਂ। ਤੇ ਉਹ ਮਹਾਰਾਜ ਸਾਹਿਬ ਅੱਗੇ ਬੇਨਤੀ ਕੀਤੀ ਤੇ ਰੋ ਪਏ ਭੈਣ ਜੀ। ਤੇ ਇਹਦੀ ਸੇਵਾ ਇੱਕ ਦੋ ਦਿਨ ਜਿਹੜੀ ਇਹ ਕਰ ਰਹੀ ਸੀਗੀ ਤੇ ਮਹਾਰਾਜ ਸਾਹਿਬ ਨੇ, ਸੰਤਾਂ ਨੇ ਫਿਰ ਬਚਨ ਕੀਤੇ, ਉਹ 2 ਮਿੰਟ ਲਈ ਨਾ ਚੁੱਪ ਕਰ ਗਏ। ਉਹ 2 ਮਿੰਟ ਲਈ ਚੁੱਪ ਕਰ ਗਏ ਤੇ ਉਹਨਾਂ ਨੇ ਬਾਅਦ ਵਿੱਚ ਸਾਨੂੰ ਬਚਨ ਕੀਤਾ, ਇਹ ਭੈਣ ਜੀ ਨੂੰ ਬਚਨ ਕੀਤਾ ਵੀ ਨੀਚੇ ਜਾ, ਮਤਲਬ ਤੁਸੀਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਜਾ ਕੇ ਨਾ ਅਰਦਾਸ ਬੇਨਤੀ ਕਰੋ ਤੇ ਉਸ ਤੋਂ ਬਾਅਦ ਵਿੱਚ ਆਪਣੇ ਭਰਾ ਨੂੰ ਫੋਨ ਲਾ ਕੇ ਤੇ ਕਹੋ ਡਾਕਟਰ ਕੋਲ ਮਾੜਾ ਜਿਹਾ ਇਲਾਜ ਕਰਾ ਲਵੇ, ਜੋ ਮਰਜ਼ੀ ਹੋ ਜੇ, ਇਹਦੇ ਹੱਥ ਨਹੀਂ ਵੱਢੇ ਜਾਂਦੇ। ਤੇ ਉਹ ਗੱਲ ਹੁੰਦੀ ਹੈ ਜੀ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਤੇ ਬਚਨ ਸੰਤਾਂ ਨੇ ਕੀਤਾ ਆ ਵੀ ਭਾਈ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰੋ ਤੇ ਫਿਰ ਉਸ ਤੋਂ ਬਾਅਦ ਇਹਦੇ ਹੱਥ ਜਿਹੜੇ ਨੇ ਬਚ ਜਾਣਗੇ। ਤੇ ਹੁਣ ਗੱਲ ਆ ਉਹ ਭੈਣ ਜੀ ਉੱਤੇ ਵੀ ਉਹਨਾਂ ਨੇ ਉਹ ਬਚਨ ਕਮਾਉਣਾ। ਫਿਰ ਉਹਨਾਂ ਨੇ ਉਵੇਂ ਹੀ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸਾਹਿਬ, ਕੱਲ੍ਹ ਦਾ ਇਹ ਕੰਮ ਹੋਇਆ, ਮੇਰੇ ਭਰਾ ਨੇ ਅੱਜ ਦੱਸਿਆ, ਜੋ ਵੀ ਮਹਾਰਾਜ ਸਾਹਿਬ ਜਾਣੀ ਜਾਣ ਨੇ। ਤੇ ਗੱਲ ਵਿੱਚੋਂ ਇਹ ਨਿਕਲ ਕੇ ਆਉਂਦੀ ਹੈ ਵੀ ਇੱਕ ਤੇ ਜੇ ਕੋ ਬਚਨ ਕਮਾਵੈ ਸੰਤਨ ਕਾ, ਤੇ ਦੂਜਾ ਸੋ ਗੁਰ ਪ੍ਰਸਾਦੀ ਤਰੀਐ, ਵੀ ਗੁਰੂ ਦੀ ਕਿਰਪਾ ਨਾਲ ਉਹ ਤਰਦਾ ਹੈ। ਤੇ ਭੈਣ ਜੀ ਨੇ ਮਹਾਰਾਜ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ। ਉਸ ਤੋਂ ਬਾਅਦ ਦੀ ਗੱਲ ਆਪ ਜੀ ਸਾਹਮਣੇ ਸਾਂਝੀ ਕਰਦੇ ਹਾਂ। ਭੈਣ ਜੀ ਥੋੜ੍ਹੇ ਜਿਹੇ ਇਮੋਸ਼ਨਲ ਹੋ ਗਏ ਸੀਗੇ ਤੇ ਬਾਅਦ ਵਿੱਚ ਉਹਦੇ ਭਰਾ ਨਾਲ ਨਾ ਮੇਰੀ ਗੱਲ ਹੋਣ ਦੀ ਤੇ ਕਹਿੰਦਾ, "ਵੀਰੇ, ਮੈਂ ਇੱਥੇ ਆਉਣਾ ਚਾਹੁੰਦਾ, ਟੋਰਾਂਟੋ ਆਉਣਾ ਚਾਹੁੰਦਾ, ਮੌਂਟਰੀਅਲ ਤੋਂ ਟੋਰਾਂਟੋ ਆਉਣਾ ਚਾਹੁੰਦਾ।" ਮੈਂ ਕਿਹਾ, "ਭਰਾ, ਤੈਨੂੰ ਪਤਾ ਨਹੀਂ ਤੇਰੇ ਨਾਲ ਹੋਇਆ ਕੀ ਆ, ਹਨਾ? ਇੱਕ ਦਿਨ ਪਹਿਲੇ ਤੇਰੇ ਹੱਥ ਜਿਹੜੇ ਨੇ ਆਹ ਗੱਲਬਾਤ ਆ।" ਉਹ ਗੱਲ ਕਰਦੇ ਕਰਦੇ ਫੋਨ ਵਿੱਚ ਮੈਨੂੰ ਕਹਿਣ ਲੱਗ ਗਿਆ, "ਵੀਰੇ, ਮੇਰੇ ਹੱਥਾਂ ਤੇ ਦਰਦ ਬੜੀ ਹੋਣੀ ਸ਼ੁਰੂ ਹੋ ਗਈ ਆ।" ਤੇ ਮੈਂ ਬੜਾ ਭਾਗਾਂ ਵਾਲਾ ਆ ਜੀ ਕਿ ਮੈਂ ਮੌਕੇ ਤੇ ਇਹਦੇ ਨਾਲ ਫੋਨ ਤੇ ਗੱਲ ਕਰਨ ਡਿਆ ਸੀਗਾ ਤੇ ਇਹਨੇ ਮੈਨੂੰ ਆਖਿਆ ਜਦੋਂ ਦਰਦ ਹੋਣੀ ਸ਼ੁਰੂ ਹੋ ਗਈ, ਮੇਰੇ ਸਮੱਤ ਵਿੱਚ ਐਵੇਂ ਕਰਕੇ ਮਾਰੇ, ਮੱਤ 'ਚ ਐਵੇਂ ਕਰਕੇ ਪਾਇਆ ਵੀ ਇਹਦੇ ਹੱਥ ਚੱਲ ਪਏ ਨੇ। ਤੇ ਮੈਂ ਤੇ ਇਹਦੀ ਭੈਣ ਲਾਗੇ ਬੈਠੇ ਸਨ ਤੇ ਮੈਂ ਕਿਹਾ ਵੀ ਬਹੁਤ ਖੁਸ਼ਖਬਰੀ ਵਾਲੀ ਗੱਲ ਆ, ਇਹ ਦਰਦ ਭਲੀ ਆ, ਤੇਰੇ ਤੇ ਹੱਥ ਸੁੰਨ ਹੋਏ ਬੈਠੇ, ਤੂੰ ਤੇ ਕਹਿੰਦਾ ਸੀ ਟੋਰਾਂਟੋ ਤੱਕ ਦਾ ਤੂੰ ਸਫ਼ਰ ਕਰ ਲੈਣਾ, ਤੈਨੂੰ ਤੇ ਹੋਇਆ ਹੀ ਕੁਛ ਨਹੀਂ ਆ। ਤੇ ਇੱਕ ਦਿਨ ਪਹਿਲੇ ਤੈਨੂੰ ਡਾਕਟਰਾਂ ਨੇ ਆਖਿਆ ਤੇਰੇ ਹੱਥ ਵੱਢਣੇ ਪੈਣੇ, ਫਰੋਸਟ ਬਾਈਟ ਦਾ ਕੋਈ ਇਲਾਜ ਨਹੀਂ ਹੈਗਾ, ਤੇਰੇ ਦਰਦ ਹੋਣੀ ਸ਼ੁਰੂ ਹੋ ਗਈ। ਮੈਂ ਏਡੀ ਕਿਰਪਾ ਮਹਾਰਾਜ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਏਡੀ ਕਿਰਪਾ ਤੇ ਬਚਨ ਕਮਾਉਣ ਦਾ ਇੰਨਾ ਜ਼ਿਆਦਾ ਫਲ ਸੰਤਾਂ ਦਾ। ਤੇ ਫਿਰ ਮੈਨੂੰ ਕਹਿੰਦਾ ਜੀ, ਇਹਦੇ ਮੇਰੀ ਪੂਰਾ ਯਾਦ ਹੈ, ਕੱਲ੍ਹ ਪਰਸੋਂ ਦੀ ਹੀ ਅਜੇ ਗੱਲ ਹੈ, ਮੈਨੂੰ ਕਹਿੰਦਾ, ਮੇਰੀ ਸ਼ਹੀਦੀ ਸਮਾਗਮ ਚੱਲਣ ਡਏ ਸਨ, ਕਹਿੰਦਾ ਮੇਰੀਆਂ ਨਾ ਉਂਗਲਾਂ ਹਿੱਲਣ ਲੱਗ ਗਈਆਂ ਨੇ। ਤੇ ਮੈਂ ਕਿਹਾ ਵਾਹਿਗੁਰੂ, ਕੱਲ੍ਹ ਦੀਆਂ ਇਹਦੀਆਂ ਉਂਗਲਾਂ ਜਿਹੜੀਆਂ ਹਿੱਲਣ ਨਹੀਂ ਸੀ ਡਈਆਂ, ਸੁੰਨ ਪਏ ਹੋਏ ਹੱਥ ਸੀਗੇ, ਯਾਨੀ ਕਿ ਫਰੋਸਟ ਬਾਈਟ ਆਪ ਜੀ ਸਰਚ ਕਰ ਲੈਣਾ, ਤੇ ਇਹਦੀਆਂ ਉਂਗਲਾਂ ਹਿੱਲਣ ਲੱਗ ਗਈਆਂ। ਤੇ ਫਿਰ ਮੈਂ ਤੇ ਇਹਦੇ ਨਾਲ ਸਿਸਟਰ ਮੇਰੇ ਨਾਲ ਸਨ, ਭੈਣ ਜੀ ਹੁਣੀ, ਤੇ ਬਹੁਤ ਸਾਨੂੰ ਖੁਸ਼ੀ ਹੋਈ। ਅਸੀਂ ਇੰਨਾ ਕੁ ਜ਼ਿਆਦਾ ਨਿਹਾਲ ਹੋਏ ਕਿ ਮਹਾਰਾਜ ਸਾਹਿਬ ਆਪ ਜੀ ਦੀ ਬਹੁਤ ਬਹੁਤ ਕਿਰਪਾ, ਆਪ ਜੀ ਨੇ ਸਾਡੇ ਤੇ ਇਹ ਮਿਹਰ ਕੀਤੀ ਹੈ ਨਾ ਵੀ ਇਹ ਗੱਲ ਕੀਤੀ। ਤੇ ਆਪ ਜੀ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹੜੇ ਸੰਤ ਮਹਾਤਮਾ ਹੁੰਦੇ ਨੇ, ਇਹ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਵੀ ਇਹ ਜਨਮ ਮਰਨ ਚ ਨਹੀਂ ਹੁੰਦੀ, ਇਹ ਪਰ ਉਪਕਾਰ ਕਰਨ ਆਉਂਦੇ ਨੇ। ਤੇ ਸਾਡੇ ਮਨਾਂ 'ਚ ਇਹ ਕਲਯੁਗ ਨੇ ਜਾਂ ਫਿਰ ਕੁਝ ਮੂਰਖ ਲੋਕਾਂ ਨੇ ਇੰਨਾ ਸ਼ੰਕਾ ਪਾ ਦਿੱਤਾ ਆ ਵੀ ਸੰਤਾਂ ਕੋਲੋਂ ਫਲ ਨਹੀਂ ਹੈ, ਸੰਤ ਦਰਸ਼ਨ ਦਾ ਫਲ ਹੀ ਬਹੁਤ ਜ਼ਿਆਦਾ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਮਹਾਰਾਜ ਸਾਹਿਬ ਸਾਡੇ 'ਚ ਹਾਜ਼ਰਾ ਹਜ਼ੂਰ ਜੋਤ ਆ। ਇਹ ਗੱਲ ਵੱਖਰੀ ਹੈ ਵੀ ਉਹਨਾਂ ਦੀ ਕਿਰਪਾ ਹੋਊਗੀ ਤੇ ਅਸੀਂ ਸਮਝ ਸਕਦੇ ਹਾਂ, ਪਰ ਅਸੀਂ ਬਚਨ ਕਮਾ ਕੇ ਸੰਤਨ ਦਾ ਗੁਰ ਪ੍ਰਸਾਦੀ ਤਰੀਐ। ਇਹ ਗੱਲ ਐਵੇਂ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਤਾਕਤ ਆ, ਇਹ ਜਿਹੜੀ ਅਰਦਾਸ ਦੀ ਤਾਕਤ ਆ, ਇਹ ਜੀ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਇਹੋ ਜਿਹਾ ਕੌਤਕ ਦੇਖਿਆ ਆ। ਤੇ ਆਪ ਜੀ ਸਭ ਅੱਗੇ ਇਹੋ ਬੇਨਤੀ ਆ ਵੀ ਕਿਤੇ ਵੀ ਕੋਈ ਮਹਾਤਮਾ ਹੁੰਦਾ ਆ, ਦੁੱਖਾਂ ਵਿੱਚ ਵੀ ਅਸੀਂ ਰਹਿਣਾ ਚਾਹੁੰਦੇ ਹਾਂ, ਪਰ ਮਹਾਤਮਾ ਕੋਲੋਂ ਅਸੀਂ ਬਰਕਤਾਂ ਵੀ ਨਹੀਂ ਲੈਂਦੇ। ਮਹਾਤਮਾ ਨੂੰ ਆਪਣਾ ਤੇ ਕੁਝ ਵੀ ਨਹੀਂ ਆ, ਉਹ ਤੇ ਦੂਜਿਆਂ ਦੇ ਕਰਕੇ ਹੀ ਸਾਰਾ ਕੁਝ ਕਰਦੇ ਨੇ। ਤੇ ਜਿਹੜੇ ਉਹਨਾਂ ਨਾਲ ਜੁੜੇ ਹੁੰਦੇ ਆ, ਉਹ ਤੁਸੀਂ ਆਮ ਦੇਖੋਗੇ ਸੁਖੀ ਹੁੰਦੇ ਨੇ। ਤੇ ਜੇ ਜ਼ਿੰਦਗੀ ਵਿੱਚ ਸਾਡੀ 'ਚ ਦੁੱਖ ਹੁੰਦੇ ਨੇ ਤੇ ਆਪਾਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ, ਕਿਸੇ ਮਹਾਤਮਾ ਦਾ, ਕਿਸੇ ਸੰਤਾਂ ਦਾ ਬਚਨ ਕਮਾਈਏ ਤੇ ਇੱਕ ਵਾਰੀ ਮੰਨ ਕੇ ਦੇਖ ਲਈਏ, ਜਦੋਂ ਜ਼ਿੰਦਗੀ ਸੌਖੀ ਹੋ ਜਾਏਗੀ, ਫਿਰ ਬਾਅਦ ਵਿੱਚ ਅੱਗੇ ਵੀ ਮੰਨ ਲਾਂਗੇ। ਤੇ ਆਪ ਜੀ ਨੂੰ ਫੋਟੋਆਂ ਦਿਖਾਉਂਦੇ ਆ ਜੀ। ਆਹ ਵੇਖੋ ਵੀਰ ਦੇ ਹੱਥ ਜਿਹੜੇ ਕਹਿੰਦੇ ਵੀ ਫਰੋਸਟ ਬਾਈਟ ਹੋ ਕੇ ਤੇ ਓਵਰ ਹੀਟ ਹੋ ਜਾਂਦੇ ਠੰਡ ਵਿੱਚ, ਤੇ ਆ ਪੂਰੇ ਹੱਥ ਇਹਦੇ ਡੈੱਡ ਸੀ, ਇਹਦੇ ਹੱਥ ਚੱਲਣੇ ਸ਼ੁਰੂ ਹੋ ਗਏ। ਆ ਇਹਦੇ ਨਾਲ ਆ ਅੰਗੂਠੇ ਤੇ ਮਹਾਰਾਜ ਨੇ ਆ ਵੇਖੋ ਕਿਵੇਂ ਮਿਹਰ ਕੀਤੀ ਆ, ਅੰਗੂਠੇ ਦੀ ਫੋਟੋ ਖਿੱਚੀ ਆ। ਵੇਖੋ ਜੀ, ਪੂਰੇ ਨਹੁੰ ਹੁਣ ਇਹਦੇ ਲਾਲ ਨੇ। ਪਹਿਲੇ ਦਿਨ ਦੇਖ ਕੇ ਐਂ ਲੱਗਦਾ ਸੀਗਾ ਵੀ ਜਿਵੇਂ ਇਹਦਾ ਅੰਗੂਠਾ ਜਿਹੜਾ ਨਹੁੰ ਜਿਹੜਾ ਮਾਸ ਹੈ ਇਹ ਛੱਡ ਚੁੱਕਾ ਆ। ਆ ਉਂਗਲਾਂ ਇਹਦੀਆਂ ਸਭ ਚੱਲਦੀਆਂ ਪਈਆਂ ਨੇ। ਆਹ ਦੇਖੋ, ਇਹ ਫਰੋਸਟ ਬਾਈਟ ਦਾ ਇੱਕ ਦਿਨ ਬਾਅਦ ਦਾ ਇਹ ਇਲਾਜ ਹੈ, ਗੁਰੂ ਮਹਾਰਾਜ ਦੇ ਅੱਗੇ ਕੀਤੀ ਹੋਈ ਅਰਦਾਸ ਕਰਕੇ ਤੇ ਸੰਤਾਂ ਦਾ ਬਚਨ ਮੰਨਣ ਕਰਕੇ। ਤੇ ਇਹ ਚੱਲ ਰਹੇ ਸੀਗੇ ਕੌਤਕ। ਤੇ ਮਹਾਰਾਜ ਸਾਹਿਬ ਜਿਹੜੀ ਭੈਣ ਜੀ ਕੋਲੋਂ ਸੇਵਾ ਲੈ ਰਹੇ ਸੀ, ਸੇਵਾ ਦਾ ਤੇ ਸੰਤਾਂ ਦੇ ਬਚਨ ਮੰਨਣ ਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰਨ ਦਾ ਇਹ ਫਲ ਹੈ ਜੀ। ਤੇ ਮੇਰੇ ਕੋਲ ਬਾਕੀ ਸ਼ਬਦ ਨਹੀਂ ਹੈਗੇ, ਮੈਂ ਇਹਨੂੰ ਕਿਵੇਂ ਐਕਸਪਲੇਨ ਕਰ ਸਕਾਂ। ਇਹ ਤੇ ਮੇਰੀ ਜ਼ਿੰਦਗੀ ਦਾ ਸਭ ਤੋਂ ਨਿਆਰਾ ਤੇ ਸਭ ਤੋਂ ਵੱਡਾ ਇੱਕ ਕੌਤਕ ਆ। ਤੇ ਮੈਂ ਜਿੰਨਾ ਕੁ ਆਪ ਜੀ ਨੂੰ ਆਪਣੀ ਇੰਨੀ ਕੁ ਮੱਤ ਨਾਲ ਸਮਝਾ ਪਾਇਆ, ਸਮਝ ਲਓ। ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੋ ਕਿ ਆਪ ਜੀ ਨੂੰ ਇਸ ਤੋਂ ਵੱਧ ਤੋਂ ਵੱਧ ਸਮਝ ਆਏ। ਆਪ ਗੁਰੂ ਮਹਾਰਾਜ ਹੀ ਸਮਝ ਦੇ ਸਕਦੇ ਨੇ, ਨਹੀਂ ਤੇ ਇਹ ਜੋ ਹੋਇਆ ਆ, ਇਹ ਬੰਦੇ ਦੇ ਕੋਲ ਸ਼ਕਤੀ ਨਹੀਂ ਹੈ ਕਿ ਇਹ ਸਾਰੀ ਗੱਲ ਨੂੰ ਐਕਸਪਲੇਨ ਕਰ ਪਾਏ। ਬਾਕੀ ਇੱਕ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਜੇ ਕਿਸੇ ਨੂੰ ਯਕੀਨ ਆਉਂਦਾ ਤੇ ਬੜੀ ਭਲੀ ਗੱਲ ਆ, ਜੇ ਕਿਸੇ ਨੂੰ ਨਹੀਂ ਆਉਂਦਾ ਤੇ ਐਵੇਂ ਆਪਣੇ ਸਿਰ ਤੇ ਭਾਰ ਨਾ ਲਿਓ, ਕਿਸੇ ਵੀ ਸੰਤਾਂ ਮਹਾਤਮਾਵਾਂ ਦੀ ਨਿੰਦਿਆ ਕਰਕੇ ਆਪਣੇ ਰਾਹ ਪੈ ਜਿਓ। ਗੁਰੂ ਮਹਾਰਾਜ ਤੇ ਕਹਿੰਦੇ ਨੇ ਵੀ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਤੇ ਨਿੰਦਾ ਤੇ ਭਲੀ ਕਿਸੇ ਦੀ ਵੀ ਨਹੀਂ ਹੈਗੀ। ਤੇ ਆਪਾਂ ਤੇ ਮਹਾਤਮਾਵਾਂ ਸੰਤਾਂ ਦੀ ਨਿੰਦਿਆ ਕਰਦੇ ਰਹਿੰਦੇ ਹਾਂ ਕਲਯੁਗ ਦੇ ਪ੍ਰਭਾਵ ਹੇਠ। ਮਹਾਰਾਜ ਤੇ ਕਿਸੇ ਦੀ ਵੀ ਨਿੰਦਿਆ ਕਰਨ ਨੂੰ ਨਹੀਂ ਕਹਿੰਦੇ। ਮਹਾਰਾਜ ਤੇ ਕਹਿੰਦੇ ਚੋਰ ਵੀ ਹੈ, ਕੁਛ ਵੀ ਹੈ, ਤੂੰ ਚੋਰ ਤੇ ਸਾਧ 'ਚ ਤੂੰ ਫਰਕ ਨਹੀਂ ਜਾਣਨਾ। ਤੇ ਅਸੀਂ ਤੇ ਜੀ ਇਹਨਾਂ ਦੀ ਨਿੰਦਿਆ ਕਰਦੇ ਫਿਰਦੇ ਹਾਂ ਸੰਤਾਂ ਮਹਾਤਮਾਵਾਂ ਦੀ। ਕਿਸੇ ਨੂੰ ਸਮਝ ਆਉਂਦੀ ਬਹੁਤ ਚੜ੍ਹਦੀ ਕਲਾ ਹੈ, ਮਿਹਰ ਆ, ਤੇ ਨਹੀਂ ਕਿਸੇ ਨੂੰ ਸਮਝ ਆਉਂਦੀ ਜੀ ਤੇ ਆਪਣੇ ਰਾਹੀ ਪੈ ਜਾਓ, ਕਿਸੇ ਨੂੰ ਨਿੰਦਾ ਕਰਨ ਦੀ ਲੋੜ ਨਹੀਂ, ਆਪਣੇ ਸਿਰ ਤੇ ਭਾਰ ਨਾ ਲਿਓ, ਉਹਨਾਂ ਦਾ ਕੁਛ ਨਹੀਂ ਜਾਣਾ। ਤੇ ਬੰਦਾ ਆਪਣੇ ਸਿਰ ਤੇ ਭਾਰ ਲੈ ਲੈਂਦਾ ਆ। ਤੇ ਇੰਨੀ ਕੁ ਮੇਰੀ ਬੇਨਤੀ ਸਾਰੇ ਜਾਣੇ ਵੀਰ ਭਰਾ ਸਭ ਪ੍ਰਵਾਨ ਕਰਨਾ ਜੀ। ਤੇ ਹੋਰ ਮਹਾਰਾਜ ਸਾਹਿਬ ਕਿਰਪਾ ਕਰਨ। ਇੱਥੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।